ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjabi Chulha Chaunka ਤੇ। ਅੱਜ ਆਪਾਂ ਬਣਾ ਰਹੇ ਹਾਂ ਗਾਜਰ ਦੀ ਬਰਫੀ। ਗਾਜਰ ਦੀ ਬਰਫੀ ਬਣਾਉਣ ਵਾਸਤੇ ਇੱਥੇ ਆਪਾਂ ਬਹੁਤ ਹੀ ਘੱਟ ਦੁੱਧ ਦਾ ਇਸਤੇਮਾਲ ਕਰਾਂਗੇ ਤੇ ਨਾਲ ਹੀ ਘੱਟ ਮਿੱਠਾ ਪਾ ਕੇ ਤੇ ਇਹਨੂੰ ਹੈਲਦੀ ਵੇ ਨਾਲ ਦੋ ਤਰ੍ਹਾਂ ਦੀ ਬਰਫੀ ਬਣਾਵਾਂਗੇ। ਇੱਕ ਸਿੰਪਲ ਬਰਫੀ ਬਣਾਵਾਂਗੇ ਤੇ ਦੂਸਰੀ ਬਰਫੀ ਦੇ ਉੱਪਰ ਆਪਾਂ ਖੋਏ ਦੀ ਲੇਅਰ ਲਾ ਕੇ ਬਣਾਵਾਂਗੇ। ਤੇ ਚਲੋ ਸ਼ੁਰੂ ਕਰਦੇ ਹਾਂ ਗਾਜਰ ਦੀ ਬਰਫੀ ਬਣਾਉਣੀ। ਬਰਫੀ ਬਣਾਉਣ ਲਈ ਇੱਥੇ ਆਪਾਂ 5 ਕਿਲੋ ਗਾਜਰ ਲਈ ਹੈ ਤੇ ਗਾਜਰ ਲੈਣ ਲੱਗਿਆ ਖਿਆਲ ਕਰਨਾ ਕਿ ਗਾਜਰ ਲੰਬੀ ਹੋਵੇ, ਪਤਲੀ ਹੋਵੇ, ਜਿਹਦੇ ਵਿੱਚ ਕਿੱਲ ਘੱਟ ਹੋਣ ਤੇ ਲਾਲ ਹੋਵੇ। ਤੇ ਗਾਜਰ ਨੂੰ ਇੱਥੇ ਆਪਾਂ ਲੈ ਕੇ ਚੰਗੀ ਤਰ੍ਹਾਂ ਆਪਾਂ ਪਾਣੀ ਦੇ ਵਿੱਚ ਸਾਫ਼ ਕਰ ਲਿਆ, 2-3 ਪਾਣੀ ਧੋ ਕੇ। ਤੇ ਗਾਜਰਾਂ ਨੂੰ ਇੱਥੇ ਆਪਾਂ ਛਿੱਲ ਕੇ ਤੇ ਸਾਰੀਆਂ ਗਾਜਰਾਂ ਨੂੰ ਇਸ ਤਰ੍ਹਾਂ ਤਿਆਰ ਕਰ ਲਵਾਂਗੇ। ਤੇ ਜੇ ਅਜੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਸਾਡੀ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਤੇ ਗਾਜਰਾਂ ਇੱਥੇ ਆਪਾਂ ਸਾਰੀਆਂ ਛਿੱਲ ਕੇ ਤਿਆਰ ਕਰ ਲਈਆਂ ਤੇ ਹੁਣ ਆਪਾਂ ਗਾਜਰਾਂ ਨੂੰ ਕੱਦੂਕਸ ਕਰਾਂਗੇ। ਬਰਫੀ ਬਣਾਉਣ ਲੱਗਿਆ ਇੱਥੇ ਆਪਾਂ ਗਾਜਰਾਂ ਕੱਦੂਕਸ ਕਰਨ ਲੱਗਿਆ ਧਿਆਨ ਰੱਖਣਾ ਕਿ ਮੋਟੇ ਪਾਸੇ ਤੋਂ ਕੱਦੂਕਸ ਨਹੀਂ ਕਰਨੀਆਂ, ਜਿਹੜਾ ਬਰੀਕ ਪਾਸਾ ਨਾ ਉਸ ਪਾਸੇ ਉਹ ਗਾਜਰ ਕੱਦੂਕਸ ਕਰਨੀ, ਕਿਉਂਕਿ ਆਪਾਂ ਇੱਥੇ ਬਰਫੀ ਬਣਾ ਰਹੇ ਹਾਂ, ਨਾ ਕਿ ਗਜਰੇਲਾ। ਬਰੀਕ ਪਾਸੇ ਆਪਾਂ ਕਰਾਂਗੇ ਤੇ ਇਹ ਗਾਜਰ ਜਲਦੀ ਘੁਲ ਜੂਗੀ ਤੇ ਪੱਕ ਵੀ ਜਲਦੀ ਜਾਊਗੀ। ਤੇ ਇੱਥੇ ਆਪਾਂ ਸਾਰੀਆਂ ਗਾਜਰਾਂ ਨੂੰ ਇਦਾਂ ਕੱਦੂਕਸ ਕਰਕੇ ਰੱਖ ਲਵਾਂਗੇ। ਤੇ ਇਹ ਦੇਖੋ, ਇੰਨੀਆਂ ਬਰੀਕ ਕਰਨੀਆਂ ਗਾਜਰਾਂ ਕੱਦੂਕਸ। ਗਾਜਰਾਂ ਇੱਥੇ ਆਪਾਂ ਸਾਰੀਆਂ ਕੱਦੂਕਸ ਕਰ ਲਈਆਂ ਨੇ। ਬਰਫੀ ਇੱਥੇ ਆਪਾਂ ਚੁੱਲ੍ਹੇ ਤੇ ਬਣਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਕੜਾਹੀ ਰੱਖ ਕੇ ਚੁੱਲ੍ਹੇ ਤੇ ਤੇ ਗਾਜਰਾਂ ਪਾ ਦੇਵਾਂਗੇ। ਤੇ ਗਾਜਰਾਂ ਪਾਉਣ ਵਾਲਾ ਜਿਹੜਾ ਸ਼ਾਰਟ ਸੀ ਉਹ ਸਾਡੇ ਕੋਲ ਮਿਸ ਹੋ ਗਿਆ ਤੇ ਇਸ ਕਰਕੇ ਸਿੱਧੀਆਂ ਗਾਜਰਾਂ ਪਾਈਆਂ ਹੀ ਤੁਹਾਨੂੰ ਦਿਖਾ ਰਹੇ ਹਾਂ। ਚੁੱਲ੍ਹੇ ਥੱਲੇ ਚੰਗੀ ਤੇਜ਼ ਅੱਗ ਬਾਲ ਦੇਣੀ ਹੈ ਤੇ ਗਾਜਰਾਂ ਨੂੰ ਆਪਾਂ ਇੱਥੇ ਸੁੱਕੀਆਂ ਹੀ ਭੁੰਨਾਂਗੇ ਪਹਿਲਾਂ। ਤੇ ਗਾਜਰਾਂ ਦੇਖੋ ਆਪਣਾ ਪਾਣੀ ਛੱਡ ਜਾਣਗੀਆਂ, ਇਸੇ ਪਾਣੀ ਦੇ ਵਿੱਚ ਹੀ ਆਪਾਂ ਗਾਜਰਾਂ ਨੂੰ ਪਹਿਲਾਂ ਪਕਾਵਾਂਗੇ। ਪਹਿਲਾਂ ਇਸ ਦੇ ਵਿੱਚ ਕੁਝ ਵੀ ਨਹੀਂ ਪਾਉਣਾ। ਤੇ ਪਾਣੀ ਇੱਥੇ ਦੇਖੋ ਤਕਰੀਬਨ ਸੁੱਕ ਗਿਆ ਗਾਜਰਾਂ ਦਾ। ਤੇਜ਼ ਅੱਗ ਦੇ ਵਿੱਚ ਪਕਾਇਆ ਨਾ, ਘੱਟ ਤੋਂ ਘੱਟ 10 ਕੁ ਮਿੰਟ ਲੱਗੇ ਆ। 10 ਕੁ ਮਿੰਟ ਬਾਅਦ ਇਹ ਪਾਣੀ ਸੁੱਕ ਜੂਗਾ ਸਾਰਾ। ਪਾਣੀ ਦੇਖੋ ਆਪਣਾ ਸਾਰਾ ਗਾਜਰਾਂ ਦਾ ਸੁੱਕ ਗਿਆ ਤੇ ਗਾਜਰਾਂ ਦਾ ਕਲਰ ਵੀ ਚੇਂਜ ਹੋ ਗਿਆ ਤੇ ਗਾਜਰਾਂ ਕਾਫੀ ਹੱਦ ਤੱਕ ਪੱਕ ਗਈਆਂ ਨੇ ਇੱਥੇ। ਤੇ ਹੁਣ ਆਪਾਂ ਇਹਦੇ ਵਿੱਚ 2 ਲੀਟਰ ਦੁੱਧ ਲਵਾਂਗੇ। 2 ਲੀਟਰ ਦੁੱਧ ਨੂੰ ਇੱਦਾਂ ਪੁਣ ਕੇ ਪਾ ਦੇਵਾਂਗੇ ਵਿੱਚ। ਤੇ ਇਹ ਦੁੱਧ ਪਾ ਕੇ ਆਪਾਂ ਇਸ ਦੁੱਧ ਦੇ ਵਿੱਚ ਗਾਜਰ ਨੂੰ ਪਕਾਵਾਂਗੇ ਹੁਣ। ਤੇ ਅੱਗ ਇੱਥੇ ਤੇਜ਼ ਹੀ ਰੱਖਣੀ, ਕਿਉਂਕਿ ਗਾਜਰਾਂ ਹੁਣ ਅੱਧੀਆਂ ਤੇ ਆਪਣੀਆਂ ਗਾਜਰਾਂ ਪੱਕ ਗਈਆਂ ਨੇ ਆਪਣੇ ਪਾਣੀ ਦੇ ਵਿੱਚ ਹੀ, ਤੇ ਬਾਕੀ ਆਪਾਂ ਦੁੱਧ ਦੇ ਵਿੱਚ ਪਕਾ ਦੇਵਾਂਗੇ। ਤੇ ਇਹਨੂੰ ਚਲਾਉਂਦੇ ਹੋਏ ਇਸ ਤਰ੍ਹਾਂ ਪਕਾ ਲੈਣਾ।
ਗਾਜਰਾਂ ਇੱਥੇ ਆਪਾਂ 5 ਕਿਲੋ ਲਈਆਂ ਸੀ, ਪਰ ਛਿੱਲ ਛੁੱਲ ਕੇ ਤਕਰੀਬਨ 4 ਕਿਲੋ ਰਹਿ ਗਈਆਂ ਸੀ ਸਾਰਾ ਕੁਝ ਕੱਢ ਕੇ ਉਹਦੇ ਚੋਂ। ਤੇ ਦੁੱਧ ਇੱਥੇ ਆਪਾਂ 2 ਕਿਲੋ ਲਿਆ। ਤੁਸੀਂ ਦੇਖ ਲਓ ਵੀ 4 ਕਿਲੋ ਗਾਜਰਾਂ ਦੇ ਵਿੱਚ ਸਿਰਫ 2 ਕਿਲੋ ਦੁੱਧ ਪਾ ਕੇ ਹੀ ਆਪਾਂ ਬਰਫੀ ਬਣਾਉਣੀ ਹੈ ਗਾਜਰਾਂ ਦੀ, ਕਿਉਂਕਿ ਆਪਾਂ ਬਰਫੀ ਬਣਾ ਰਹੇ ਹਾਂ, ਗਜਰੇਲਾ ਨਹੀਂ ਬਣਾ ਰਹੇ। ਗਜਰੇਲੇ ਦੇ ਵਿੱਚ ਥੋੜ੍ਹਾ ਜਿਹਾ ਵੱਧ ਵੀ ਪੈ ਜਾਂਦਾ। ਤੇ ਅੱਗ ਇੱਥੇ ਇਸ ਤਰ੍ਹਾਂ ਤੇਜ਼ ਰੱਖ ਕੇ ਤੇ ਇਹਨੂੰ ਸਾਰੇ ਦੁੱਧ ਨੂੰ ਆਪਾਂ ਇਸ ਤਰ੍ਹਾਂ ਦੁੱਧ ਰਿੱਝਣ ਲੱਗ ਗਿਆ ਆਪਣਾ, ਤੇ ਇਹਨੂੰ ਬਸ ਹਿਲਾਉਂਦੇ ਹੋਏ ਇਸ ਤਰ੍ਹਾਂ ਪਕਾ ਲੈਣਾ। ਸਾਰਾ ਦੁੱਧ ਜਦੋਂ ਸੁੱਕ ਜਾਏਗਾ ਨਾ, ਤੇ ਨਾਲ ਹੀ ਗਾਜਰਾਂ ਵੀ ਪੱਕ ਜਾਣਗੀਆਂ। ਤੇ ਫਿਰ ਆਪਾਂ ਇਹਦੇ ਵਿੱਚ ਮਿੱਠਾ ਵਗੈਰਾ ਜਿਹੜਾ ਪਾਉਣਾ ਉਹ ਪਾਵਾਂਗੇ। ਤੇ ਦੁੱਧ ਇੱਥੇ ਦੇਖੋ ਆਪਣਾ ਸੁੱਕ ਗਿਆ ਸਾਰਾ। ਤੇ ਹੁਣ ਇਹਦੇ ਵਿੱਚ ਆਪਾਂ ਖੰਡ ਪਾਵਾਂਗੇ। ਖੰਡ ਇੱਥੇ ਆਪਾਂ 600 ਗ੍ਰਾਮ ਲਈ ਹੈ। ਖੰਡ ਇੱਥੇ ਹਲਵਾਈ ਲੋਕ ਜਿਹੜੇ ਨਾ, ਉਹ ਕਮ ਸੇ ਕਮ 4 ਕਿਲੋ ਗਾਜਰਾਂ ਦੇ ਵਿੱਚ 1.5 ਤੋਂ 2 ਕਿਲੋ ਖੰਡ ਪਾਉਂਦੇ ਆ ਜਦੋਂ ਬਰਫੀ ਬਣਾਉਂਦੇ ਆ। ਤੇ ਆਪਾਂ ਇੱਥੇ ਖੰਡ ਬਿਲਕੁਲ ਘੱਟ ਲਈ ਹੈ, ਕਿਉਂਕਿ ਆਪਾਂ ਘਰ ਦੇ ਵਿੱਚ ਬਣਾ ਰਹੇ ਆ। ਤੇ ਆਪਾਂ ਨੂੰ ਤਾਂ ਇਹ ਹੈ ਨਹੀਂ, ਉਹਨਾਂ ਨੂੰ ਤਾਂ ਇਹ ਹੁੰਦਾ ਕਿ weight ਖੰਡ ਦੇ ਨਾਲ ਹੀ ਵੱਧਦਾ ਤੇ weight ਵਧਾਉਣ ਦੀ ਖਾਤਰ ਪਾਉਂਦੇ ਆ, ਪਰ ਆਪਾਂ ਘਰ ਦੇ ਵਿੱਚ ਹੈਲਦੀ ਵੀ ਇਹਦੇ ਨਾਲ ਬਣਾ ਰਹੇ ਆ। ਤੇ ਆਪਾਂ ਇੱਥੇ ਬਹੁਤ ਹੀ ਘੱਟ ਖੰਡ ਦਾ ਇਸਤੇਮਾਲ ਕਰ ਰਹੇ ਆ। ਤੇ ਖੰਡ ਹੁਣ ਪਾ ਕੇ ਆਪਾਂ ਇਹਨੂੰ ਵਿੱਚ ਮਿਕਸ ਕਰ ਦੇਵਾਂਗੇ ਤੇ ਖੰਡ ਹੁਣ ਆਪਣਾ ਪਾਣੀ ਛੱਡੂਗੀ। ਤੇ ਖੰਡ ਆਪਣਾ ਪਾਣੀ ਜਿਹੜਾ ਛੱਡੂਗੀ ਹੁਣ ਉਹਦੇ ਵਿੱਚ ਫਿਰ ਆਪਾਂ ਗਾਜਰਾਂ ਨੂੰ ਭੁੰਨ ਲੈਣਾ, ਸਾਰਾ ਪਾਣੀ ਸੁਕਾ ਲੈਣਾ ਚੰਗੀ ਤਰ੍ਹਾਂ। ਇਹ ਦੇਖੋ ਖੰਡ ਨੇ ਆਪਣਾ ਪਾਣੀ ਛੱਡਤਾ ਕਿੰਨਾ। ਪਹਿਲਾਂ ਆਪਣੀਆਂ ਗਾਜਰਾਂ ਬਿਲਕੁਲ ਸੁੱਕ ਗਈਆਂ ਸੀ। ਤੇ ਹੁਣ ਅਸਲ ਕੰਮ ਬਰਫੀ ਦਾ ਇੱਥੇ ਸ਼ੁਰੂ ਹੋਣਾ ਹੁਣ, ਕਿ ਹੁਣ ਇਹਨੂੰ ਚੰਗੀ ਤਰ੍ਹਾਂ ਸੁਕਾਉਣਾ ਹੈ, ਪਾਣੀ ਨੂੰ ਵੀ ਸੁਕਾਉਣਾ, ਉਸ ਤੋਂ ਬਾਅਦ ਗਾਜਰਾਂ ਨੂੰ ਵੀ ਚੰਗੀ ਤਰ੍ਹਾਂ ਸੁਕਾਉਣਾ ਹੈ ਕਿ ਗਾਜਰਾਂ ਦੇ ਵਿੱਚ ਨਮੀ ਬਿਲਕੁਲ ਹੀ ਨਾ ਰਹਿ ਜੇ, ਤਾਂ ਹੀ ਆਪਣੀ ਬਰਫੀ ਜੰਮੂਗੀ। ਤੇ ਇੱਥੇ ਆਪਾਂ ਇਲਾਇਚੀਆਂ ਪੀਸ ਕੇ ਨਾ 7-8 ਖੰਡ ਦੇ ਵਿੱਚ ਤੇ ਉਹ ਪਾ ਦਿੱਤੀਆਂ ਸੀ, ਤੇ ਇਹ ਵੀ ਇਸ ਸਟੇਜ ਦੇ ਵਿੱਚ ਹੀ ਪਾਉਣੀਆਂ। ਤੇ ਇਹਨੂੰ ਇਸ ਤਰ੍ਹਾਂ ਆਪਾਂ ਫਟਾਫਟ ਹਿਲਾਈ ਜਾਣਾ। ਤੇ ਇੱਥੇ 100 ਗ੍ਰਾਮ ਆਪਾਂ ਘਿਓ ਪਾਇਆ ਦੇਸੀ ਘਿਓ। ਪਾਉਣਾ ਗਾਜਰ ਦੀ ਬਰਫੀ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਇਹਦੇ ਨਾਲ ਵੀ ਬਰਫੀ ਵਧੀਆ ਜੰਮਦੀ ਹੈ, ਇੱਕ ਬਰਫੀ ਦੇ ਵਿੱਚ ਟੇਸਟ ਵੀ ਵਧੀਆ ਆਉਂਦਾ। ਤੇ ਘਿਓ ਪਾ ਕੇ ਤੇ ਘਿਓ ਦੇ ਨਾਲ ਵੀ ਆਪਾਂ ਗਾਜਰਾਂ ਨੂੰ ਹੁਣ ਚੰਗੀ ਤਰ੍ਹਾਂ ਭੁੰਨਣਾ। ਹੁਣ ਕੁਛ ਕੰਮ ਨਹੀਂ ਹੈਗਾ, ਹੁਣ ਸਿਰਫ ਆਪਾਂ ਇਹਨਾਂ ਨੂੰ ਪਾਣੀ ਚੰਗੀ ਤਰ੍ਹਾਂ ਸੁਕਾ ਕੇ ਜਿੰਨਾ ਤੱਕ ਬਿਲਕੁਲ ਇਹ ਡਰਾਈ ਨਹੀਂ ਹੋ ਜਾਂਦੀਆਂ ਤੇ ਉਦੋਂ ਤੱਕ ਆਪਾਂ ਇਹਨੂੰ ਚੰਗੀ ਤਰ੍ਹਾਂ ਤੇਜ਼ ਅੱਗ 'ਤੇ ਭੁੰਨਾਂਗੇ। ਖੰਡ ਦਾ ਪਾਣੀ ਇੱਥੇ ਆਪਣਾ ਸਾਰਾ ਸੁੱਕ ਗਿਆ ਹੈ ਤੇ ਹੁਣ ਆਪਾਂ ਚੈੱਕ ਕਰਾਂਗੇ। ਇੱਥੇ ਆਪਾਂ ਥੋੜ੍ਹੀਆਂ ਜਿਹੀਆਂ ਗਾਜਰਾਂ ਲੈ ਕੇ ਤੇ ਉਹਦੀ ਇੱਕ ਛੋਟੀ ਜਿਹੀ ਗੋਲੀ ਬਣਾਵਾਂਗੇ। ਤੇ ਜੇ ਉਹ ਗਾਜਰਾਂ ਦੀ ਗੋਲੀ ਇਕੱਠੀ ਹੋ ਗਈ ਫਿਰ ਤਾਂ ਗਾਜਰ ਦੀ ਬਰਫੀ ਜੰਮਣ ਦੀ ਕੰਡੀਸ਼ਨ 'ਚ ਹੋ ਗਈ ਹੈ, ਪਰ ਨਹੀਂ, ਇੱਥੇ ਥੋੜ੍ਹੀ ਅਜੇ ਉਹ ਗੋਲੀ ਬਣ ਨਹੀਂ ਰਹੀ ਤੇ ਇਸ ਕਰਕੇ ਇਹਨੂੰ ਆਪਾਂ ਥੋੜ੍ਹੀ ਦੇਰ ਹੋਰ ਭੁੰਨਾਂਗੇ। ਤੇ ਭੁੰਨਦਿਆਂ ਭੁੰਨਦਿਆਂ ਨਾ ਉੱਥੇ ਐਂ ਹੈ ਵੀ ਗਾਜਰ ਸਾਰੀ ਇਕੱਠੀ ਹੋ ਜਾਣੀ ਚਾਹੀਦੀ ਹੈ ਕੜਾਹੀ ਦੇ ਵਿੱਚ। ਤੇ ਹੁਣ ਆਪਾਂ ਦੇਖਦੇ ਹਾਂ, ਇਹ ਦੇਖੋ ਹੁਣ ਆਪਣੀ ਸਾਰੀ ਗਾਜਰਾਂ ਇਕੱਠੀਆਂ ਹੋਣ ਲੱਗ ਗਈਆਂ ਨਾ। ਹੁਣ ਇਹ ਗਾਜਰ ਦੀ ਬਰਫੀ ਜੰਮਣ ਦੀ ਸਟੇਜ ਦੇ ਵਿੱਚ ਹੈ, ਇਹ ਬਿਲਕੁਲ ਪਰਫੈਕਟ ਹੈ। ਇਸ ਟਾਈਮ ਦੇਖਣਾ ਕਿ ਬਸ ਹੁਣ ਜਦੋਂ ਗੋਲੀ ਪੂਰੀ ਬਣ ਜਾਂਦੀ ਹੈ, ਚਿਪਕਦੀ ਨਹੀਂ ਉਂਗਲਾਂ ਦੇ ਨਾਲ, ਤੇ ਉਹ ਤੋਂ ਜੰਮਣ ਦੀ ਸਟੇਜ ਵਿੱਚ ਹੈ ਬਰਫੀ ਆਪਣੀ।
ਤੇ ਹੁਣ ਆਪਾਂ ਇਹਨੂੰ 2 ਮਿੰਟ ਹੋਰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ, ਕਿਉਂਕਿ ਮੋਇਸਚਰ ਬਿਲਕੁਲ ਨਾ ਰਹੇਗਾ ਉਨੀ ਵਧੀਆ ਬਰਫੀ ਜੰਮੂਗੀ ਆਪਣੀ, ਜਿੰਨੀ ਵਧੀਆ ਜ਼ਿਆਦਾ ਭੁੱਜਣਗੀਆਂ ਨਾ ਗਾਜਰਾਂ। ਤੇ ਹੁਣ ਆਪਾਂ ਗਾਜਰਾਂ ਆਪਣੀਆਂ ਚੰਗੀ ਤਰ੍ਹਾਂ ਭੁੱਜ ਗਈਆਂ ਤੇ ਹੁਣ ਆਪਾਂ ਇੱਕ ਟਰੇ ਦੇ ਵਿੱਚ ਕੱਢ ਕੇ ਬਰਫੀ ਨੂੰ ਜੰਮਣ ਵਾਸਤੇ ਰੱਖਾਂਗੇ। ਚੰਗੀ ਤਰ੍ਹਾਂ ਗਰਮ ਹੈ ਨਾ ਅਜੇ, ਤੇ ਅਜੇ ਇਹਨੂੰ ਐਂ ਹਲਕਾ ਹਲਕਾ ਕਰ ਦੇਂ। ਜਦੋਂ ਹਲਕੀ ਜਿਹੀ ਠੰਡੀ ਹੋਊਗੀ ਫਿਰ ਆਪਾਂ ਹੱਥ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਪ੍ਰੈਸ ਕਰ ਦੇਵਾਂਗੇ। ਤੇ ਹੁਣ ਆਪਾਂ ਗਾਜਰਾਂ ਦੀ ਬਰਫੀ ਇੱਕ ਤਾਂ ਸਿੰਪਲ ਬਣਾ ਰਹੇ ਹਾਂ, ਇੱਕ ਆਪਾਂ ਖੋਏ ਦੀ ਲੇਅਰ ਲਾ ਰਹੇ ਹਾਂ। ਉਸ ਵਾਸਤੇ ਇੱਥੇ ਆਪਾਂ ਨਾ 250 ਗ੍ਰਾਮ ਖੋਆ ਲਿਆ ਤੇ ਇਹ ਖੋਆ ਵੀ ਆਪਣਾ ਘਰ ਦਾ ਬਣਿਆ ਹੋਇਆ ਹੀ ਲਿਆ। ਖੋਏ ਦੀ ਵੀਡੀਓ ਵੀ ਤੁਹਾਨੂੰ ਦੱਸ ਪਾਵਾਂਗੇ ਅਸੀਂ, ਤੇ ਦੇਖਿਓ ਤੁਸੀਂ ਵੀ ਖੋਆ ਘਰ 'ਚ ਕਿਸ ਤਰ੍ਹਾਂ ਬਣਾਇਆ ਜਾਂਦਾ। ਤੇ ਇਹਨੂੰ ਆਪਾਂ ਹਲਕੇ ਸੇਕ 'ਤੇ ਨਾ ਮੈਲਟ ਕਰ ਲੈਣਾ ਖੋਏ ਨੂੰ। ਖੋਆ ਜਦੋਂ ਥੋੜ੍ਹਾ ਜਿਹਾ ਮੈਲਟ ਹੋ ਗਿਆ, ਕਿਉਂਕਿ ਖੋਆ ਪਿਆ ਪਿਆ ਸਖਤ ਹੋ ਜਾਂਦਾ ਨਾ, ਤੇ ਹੁਣ ਆਪਾਂ ਮੈਲਟ ਕਰਕੇ ਖੋਏ ਨੂੰ ਚੰਗੀ ਤਰ੍ਹਾਂ, ਤੇ ਜੋ ਆਪਾਂ ਬਰਫੀ ਜਮਾਉਣ ਲਈ ਰੱਖੀ ਹੈ ਨਾ, ਤੇ ਉਹਦੇ ਉੱਪਰ ਇਸ ਖੋਏ ਦੀ ਆਪਾਂ ਲੇਅਰ ਲਾ ਦੇਵਾਂਗੇ। ਤੇ ਇਸ ਤਰ੍ਹਾਂ ਉਹ ਬਰਫੀ ਦੇ ਉੱਪਰ ਐਂ ਪਾ ਦੇਣਾ ਜਿਹੜੀ ਜਮਾਉਣ ਲਈ ਰੱਖੀ ਹੈ। ਸਾਰੇ ਖੋਏ ਨੂੰ ਉੱਪਰ ਇੱਦਾਂ ਪਲਟ ਕੇ ਤੇ ਫਿਰ ਸਪੈਚਲੇ ਨਾਲ ਚਾਰ ਚੁਫੇਰੇ ਆਪਾਂ ਇਹਨੂੰ ਬਰਾਬਰ ਕਰ ਦੇਵਾਂਗੇ। ਪਹਿਲਾਂ ਆਪਾਂ ਹਲਕਾ ਹਲਕਾ ਇਸ ਤਰ੍ਹਾਂ ਕਰ ਦਾਂਗੇ, ਜਦੋਂ ਥੋੜ੍ਹਾ ਜਿਹਾ ਠੰਡਾ ਹੋਊਗਾ ਫਿਰ ਆਪਾਂ ਹੱਥ ਨਾਲ ਜਾਂ ਕਿਸੇ ਹੋਰ ਚੀਜ਼ ਦੇ ਨਾਲ ਥੋੜ੍ਹਾ ਹਲਕਾ ਜਿਹਾ ਘਿਓ ਲਾ ਕੇ ਤੇ ਕਿਸੇ ਚਮਚ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਦੇਵਾਂਗੇ, ਕਿਉਂਕਿ ਚਾਰ ਚੁਫੇਰੇ ਨਾ ਫਿਰ ਇੱਕੋ ਤਰ੍ਹਾਂ ਦਾ ਹੀ ਹੋ ਜਾਊਗਾ। ਜਦੋਂ ਲੇਅਰ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਨਾ, ਤਾਂ ਉੱਪਰ ਆਪਾਂ ਪਿਸਤੇ ਨਾਲ ਗਾਰਨਿਸ਼ ਕਰ ਦਾਂਗੇ। ਤੇ ਉਸ ਤਰ੍ਹਾਂ ਆਪਾਂ ਸਿੰਪਲ ਬਰਫੀ ਜਿਹੜੀ ਉਹਨੂੰ ਬਦਾਮ ਤੇ ਪਿਸਤੇ ਦੋਨਾਂ ਨਾਲ ਗਾਰਨਿਸ਼ ਕੀਤਾ। ਉੱਤੇ ਹਲਕਾ ਜਿਹਾ ਆਪਾਂ ਕੋਕੋਨਟ ਦਾ ਪਾਊਡਰ ਨਹੀਂ ਹੁੰਦਾ ਜਿਹੜਾ ਬੁਰਾਦਾ ਜਿਹਨੂੰ ਕਹਿੰਦੇ ਨਾਰੀਅਲ ਦਾ, ਉਹ ਵੀ ਪਾ ਦਿੱਤਾ ਸੀ। ਤੇ ਇਹਦੇ ਉੱਤੇ ਐਂ ਰੱਖ ਕੇ ਤੇ ਆਪਾਂ ਹਲਕੇ ਹਲਕੇ ਹੱਥਾਂ ਨਾਲ ਇਹਨੂੰ ਪ੍ਰੈਸ ਕਰ ਦੇਵਾਂਗੇ ਤੇ ਜੰਮਣ ਵਾਸਤੇ ਰੱਖ ਦਾਂਗੇ। ਆਪਾਂ ਰਾਤ ਨੂੰ ਰੱਖੀ ਤੇ ਹੁਣ ਆਪਾਂ ਇਹਨੂੰ 7-8 ਘੰਟੇ ਦਾ ਰੈਸਟ ਦੇਵਾਂਗੇ ਤੇ ਸਵੇਰ ਇਹਨੂੰ ਆਪਾਂ ਉੱਠ ਕੇ ਕੱਟਾਂਗੇ, ਉਦੋਂ ਤੱਕ ਨੂੰ ਵਧੀਆ ਜੰਮ ਜੂਗੀ ਬਰਫੀ ਆਪਣੀ। ਬਰਫੀ ਇੱਥੇ ਆਪਣੀ ਜੰਮ ਕੇ ਪੂਰੀ ਤਰ੍ਹਾਂ ਸੈੱਟ ਹੋ ਗਈ ਹੈ। ਇਹਨੂੰ ਆਪਾਂ ਰਾਤ ਰੱਖਿਆ ਸੀ ਤੇ ਸਾਰੀ ਰਾਤ ਇੱਦਾਂ ਹੀ ਬਾਹਰ ਪਈ ਰਹੀ, ਕਿਉਂਕਿ ਠੰਡ ਦਾ ਮੌਸਮ ਹੈ ਹੁਣ। ਤੇ ਹੁਣ ਆਪਾਂ ਇਹਨੂੰ ਕੱਟ ਲਵਾਂਗੇ। ਕੱਟਣ ਲੱਗਿਆ ਪੀਸ ਤੁਸੀਂ ਇੱਥੇ ਆਪਣੇ ਮੁਤਾਬਕ ਛੋਟੇ ਵੱਡੇ ਜਿੰਨੇ ਵੀ ਕਰਨੇ ਉਸ ਹਿਸਾਬ ਨਾਲ ਕੱਟ ਲਓ। ਤੇ ਆਪਾਂ ਇੱਥੇ ਚੌਰਸ ਪੀਸ ਕੱਟ ਰਹੇ ਹਾਂ ਬਰਫੀ ਦੇ। ਬਰਫੀ ਨੂੰ ਜਮਾਉਣ ਤੋਂ ਪਹਿਲਾਂ ਟਰੇ ਦੇ ਵਿੱਚ ਨਾ ਤੁਸੀਂ ਹਲਕਾ ਜਿਹਾ ਤੇਲ ਲਾ ਲੈਣਾ, ਫਿਰ ਹੀ ਬਰਫੀ ਜਮਾਉਣ ਵਾਸਤੇ ਰੱਖਣੀ ਹੈ, ਤਾਂ ਕਿ ਜਦੋਂ ਤੁਸੀਂ ਪੀਸ ਕੱਢੋਗੇ ਨਾ ਤੇ ਇਸ ਤਰ੍ਹਾਂ ਬੜੀ ਆਸਾਨੀ ਦੇ ਨਾਲ ਪੀਸ ਤੁਹਾਡੇ ਨਿਕਲ ਆਉਣਗੇ। ਤਾਂ ਬਰਫੀ ਦੇ ਆਪਣੇ ਇੱਥੇ ਪੀਸ ਸਾਰੇ ਕੱਢ ਕੇ ਆਪਾਂ ਤਿਆਰ ਕਰ ਲਏ ਹਨ। ਤੇ ਬਰਫੀ ਦੇਖੋ ਆਪਣੀ ਪ੍ਰੈਜ਼ੈਂਟ ਕਰ ਦਿੱਤੀ ਹੈ। ਦੋਨੋਂ ਤਰ੍ਹਾਂ ਦੀ ਬਰਫੀ ਦੇਖੋ ਕਿੰਨੀ ਸਫਾਈ ਦੇ ਨਾਲ ਪੀਸ ਨਿਕਲੇ ਹਨ। ਬਰਫੀ ਇੱਥੇ ਬਣ ਕੇ ਆਪਣੀ ਖਾਣ ਲਈ ਤਿਆਰ ਹੈ। ਤੁਸੀਂ ਵੀ ਬਣਾਓ ਤੇ ਖਾਓ ਤੇ ਇੰਜੋਏ ਕਰੋ। ਵੀਡੀਓ ਵੇਖਣ ਲਈ ਧੰਨਵਾਦ। ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ recipe ਦੇ ਨਾਲ। ਸਤਿ ਸ੍ਰੀ ਅਕਾਲ ਜੀ।